ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਕਈ ਸਾਲਾਂ ਤੋਂ ਜੋ ਬਿਨਾਂ ਲਾਈਟਾਂ ਵਾਲੇ ਵਾਹਨਾਂ ਦੇ ਪਿੱਛੇ ਰਿਫਲੈਕਟਰ ਲਾਉਣ ਦੀ ਸੇਵਾ ਸ਼ੁਰੂ ਕੀਤੀ ਗਈ ਜਾਂਦੀ ਹੈ, ਇਸ ਵਾਰ ਵੀ ਲਗਭਗ ਮਹੀਨਾ ਹੋ ਗਿਆ, ਬੁਢਲਾਡਾ ਦੇ ਹਰ ਚੌਂਕ ਦੇ ਵਿੱਚ ਲਾਏ ਗਏ ਨੇ। ਸੋ ਹੁਣ ਮੌਸਮ ਖਤਮ ਹੋਣ ਦੇ ਉੱਤੇ ਕੁਝ ਦਿਨ ਹੋਰ ਸੇਵਾ ਚੱਲਣੀ ਹੈ। ਅੱਜ ਸਾਡੇ ਕੋਲੇ ਸਤਿਕਾਰਯੋਗ S D M ਸਾਹਿਬ ਪਹੁੰਚੇ ਨੇ, ਇਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਸੇਵਾ ਦੇ ਵਿੱਚ ਹਿੱਸਾ ਪਾਇਆ ਹੈ। ਸੋ ਜੋ ਇਹ ਰਿਫਲੈਕਟਰ ਲਾਏ ਜਾ ਰਹੇ ਹਨ, ਇਹ ਐਸ ਕੇ ਸਟਿੱਕਰ ਭੀਖੀ ਰੋਡ ਅਤੇ ਚਰਨਜੀਤ ਸਿੰਘ ਜੀ ਮੈਦਾਨ, ਜੋ ਡੈਨਮਾਰਕ ਤੋਂ ਨੇ, ਉਹਨਾਂ ਵੱਲੋਂ ਸੇਵਾ ਕੀਤੀ ਗਈ ਹੈ ਤੇ ਸੰਸਥਾ ਦੇ ਮੈਂਬਰਾਂ ਵੱਲੋਂ ਲਗਾਉਣ ਦੀ ਸੇਵਾ ਕੀਤੀ ਗਈ ਹੈ। ਸਾਰਿਆਂ ਦਾਨੀ ਸੱਜਣਾਂ ਦਾ ਧੰਨਵਾਦ ਹੈ ਤੇ ਬੇਨਤੀ ਹੈ ਕਿ ਜਿਨ੍ਹਾਂ ਨੂੰ ਵੀ ਇਹ ਲੋ- ਲੋੜ ਹੈ, ਉਹ ਟਰਾਲੀ ਵਾਲਿਆਂ ਨੂੰ, ਕਿਸੇ ਰੇਹੜੀ ਵਾਲਿਆਂ ਨੂੰ, ਉਹ ਸਭਾ ਦੇ ਦਫ਼ਤਰ ਵਿੱਚ ਵੀ ਲਿਜਾ ਸਕਦਾ ਹੈ ਤੇ ਥਾਂ ਥਾਂ ਤੇ ਚੌਂਕਾਂ ਦੇ ਉੱਤੇ ਵੀ ਸਾਡੇ ਤੋਂ ਜਿੱਥੋਂ ਮਰਜ਼ੀ ਲੈ ਸਕਦਾ ਹੈ। ਤੇ ਦੁਬਾਰਾ ਫੇਰ ਸਮੂਹ ਪੱਤਰਕਾਰਾਂ ਦਾ, S D M ਸਾਹਿਬ ਦਾ ਔਰ ਮੈਂਬਰਾਂ ਦਾ ਧੰਨਵਾਦ ਜੋ ਇਹ ਸਹਿਯੋਗ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਮਾਤਾ ਗੁਜਰੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਜਿਹੜੇ ਬਰਸਾਤਾਂ ਦਾ ਮੌਸਮ ਹੈਗਾ, ਉਹਨੂੰ ਦੇਖਦੇ ਹੋਏ ਪਿਛਲੇ ਕੁਝ ਸਮੇਂ ਤੋਂ ਰਿਫਲੈਕਟਰ ਵਹੀਕਲਸ ਉੱਪਰ ਲਗਾਏ ਜਾ ਰਹੇ ਨੇ। ਉਸ ਲੜੀ ਅਧੀਨ ਹੀ ਬੁਢਲਾਡਾ ਸ਼ਹਿਰ ਦੇ ਵਿੱਚ ਵੀ ਇਸ ਅ, ਕੰਮ ਨੂੰ ਜਾਰੀ ਰੱਖਿਆ ਹੈ। ਇਹ ਬਹੁਤ ਸ਼ਲਾਘਾਯੋਗ ਕੰਮ ਹੈ, ਜੋ ਹੁਣ ਤੱਕ ਇਹਨਾਂ ਨੇ ਤਕਰੀਬਨ ਹਜ਼ਾਰ ਦੇ ਆਸ-ਪਾਸ ਰਿਫਲੈਕਟਰ ਲਗਾਏ ਨੇ। ਤੇ ਮੈਂ ਅਪੀਲ ਵੀ ਕਰਦਾ ਸਾਰਿਆਂ ਨੂੰ ਕਿ ਆਪਣੀਆਂ ਜਿਹੜੀਆਂ ਗੱਡੀਆਂ ਨੇ, ਉਹਨਾਂ ਦੀਆਂ ਲਾਈਟਸ ਪ੍ਰੋਪਰ ਰੱਖਣ, ਨਾ ਸਿਰਫ ਅਗਲੀਆਂ ਫਰੰਟ ਲਾਈਟਸ ਬਲਕਿ ਟੇਲ ਲਾਈਟਸ ਵੀ ਉਹ ਵੀ ਜਗਦੀਆਂ ਰਹਿਣ, ਤਾਂ ਜੋ ਹਾਦਸੇ ਤੋਂ ਆਪ ਵੀ ਬਚਣ ਤੇ ਦੂਸਰੇ ਲੋਕਾਂ ਨੂੰ ਵੀ ਬਚਾਉਣ। ਤੇ ਜਿਨ੍ਹਾਂ ਦੇ ਰਿਫਲੈਕਟਰ ਨਹੀਂ ਹੈਗੇ ਨੇ, ਉਹ ਜ਼ਰੂਰ ਇਸ ਰਿਫਲੈਕਟਰ ਨੂੰ ਲਗਵਾਉਣ, ਤਾਂ ਜੋ ਆਪਣੀ ਜਾਨ ਦੀ ਵੀ ਤੁਸੀਂ ਸਲਾਮਤੀ ਤੁਹਾਡੀ ਬਣੀ ਰਹੇ ਤੇ ਦੂਸਰਿਆਂ ਦੇ ਵੀ ਜਿਹੜੇ ਹਾਦਸਾ ਹੋਣ ਤੋਂ ਬਚਾਇਆ ਜਾਵੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।